ਇਸ ਭੈਣ ਦੀ ਕਹਾਣੀ ਸੁਣ ਕੇ ਤੁਹਾਡੇ ਅੱਖਾਂ ਦੇ ਵਿੱਚ ਆ ਜਾਵੇਗਾ ਪਾਣੀ। ਭੈਣ ਨੇ ਦੱਸਿਆ ਕਿ ਮੇਰੇ ਸੱਤ ਸਾਲਾਂ ਦੀ ਕੁੜੀ ਦੇ ਦਿਲ ਦੇ ਵਿੱਚ ਸੁਰਾਖ ਹੋ ਗਿਆ ਸੀ ਤੇ ਉਸ ਸਮੇਂ ਹਾਲਾਤ ਇਹ ਅਜਿਹੇ ਸਨ ਕਿ ਸਾਨੂੰ ਕਿਤੋਂ ਵੀ ਕੋਈ ਮਦਦ ਨਹੀਂ ਮਿਲੀ। ਮੇਰੇ ਘਰ ਵਾਲਾ ਭੱਠੇ ਤੇ ਕੰਮ ਕਰਕੇ, ਇੱਟਾਂ ਚੱਕ ਕੇ ਕਮਾਈ ਕਰਦਾ ਹੈ ਤੇ ਸਾਨੂੰ ਕੋਈ ਵੀ ਕਮਾਈ ਦਾ ਕੋਈ ਸੋਰਸ ਨਹੀਂ ਹੈ। ਆਜੋ ਤੁਹਾਨੂੰ ਭੈਣ ਦੇ ਘਰ ਦੇ ਹਾਲਾਤ ਦਿਖਾਉਣੇ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਕਿ ਭੈਣ ਦੇ ਘਰ ਦੇ ਹਾਲਾਤ ਕਿਹੋ ਜਿਹੇ ਨੇ। ਆਜੋ ਆਪਾਂ ਤੁਹਾਨੂੰ ਭੈਣ ਦੇ ਘਰ ਲੈ ਕੇ ਚੱਲਦੇ ਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਬੀਤਿਆ ਤੇ ਕੀ ਚੱਲ ਰਿਹਾ ਹੈ, ਸਾਰਾ ਕੁਝ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ। ਪੂਰੀ ਵੀਡੀਓ ਦੇਖਣ ਦੇ ਲਈ ਆਪਣਾ YouTube channel ਤੇ Facebook ਤੇ Insta channel ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਹੀ ਭੈਣ ਦਾ ਘਰ ਦਿਖਾਉਣੇ ਆ ਤੇ ਹਾਲਾਤ ਦਿਖਾਉਣੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Awaz ਪੋਡਕਾਸਟ ਦੇ ਨਾਲ। ਤੇ ਦੋਸਤੋ, ਅੱਜ ਨਾ ਤੁਹਾਨੂੰ ਇੱਕ ਕਹਾਣੀ ਸੁਣਾਵਾਂਗੇ। ਕਹਾਣੀ ਅਹ, ਸੁਖਪ੍ਰੀਤ ਭੈਣ ਦੀ ਹੈ। ਤੁਸੀਂ ਅਹ, ਕਾਫੀ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਦੇਖਦੇ ਦੇਖਦੇ ਹੋ, ਕਾਫੀ ਪੋਡਕਾਸਟ ਹੋਏ, ਕਾਫੀ ਇੰਟਰਵਿਊਜ਼ ਹੋਈਆਂ, ਤੇ ਸੁਖਪ੍ਰੀਤ ਭੈਣ ਹੈ ਜਿਹੜੀ ਨਾਲ ਬਾਈ ਫੌਜੀ ਹੈ ਤੇ ਕਾਫੀ ਮਸ਼ਹੂਰ ਜੋੜੀ ਹੈ ਵੀ ਸੋਸ਼ਲ ਮੀਡੀਆ ਤੇ ਕਾਫੀ ਅਹ, ਜਿਹੜੇ ਹੈ ਵਿਊਜ਼ ਆਉਂਦੇ ਆ, ਅਲੱਗ ਚੈਨਲਾਂ ਤੇ ਅਲੱਗ-ਅਲੱਗ ਪੋਡਕਾਸਟਾਂ ਦੇ ਵਿੱਚ ਕਾਫੀ ਵਿਊ ਆਉਂਦੇ ਆ ਭੈਣ ਦੀ ਤੇ ਬਾਈ ਫੌਜੀ ਦੀ ਵੀਡੀਓ ਨੂੰ। ਪਰ ਫਾਈਨੈਂਸ਼ਲੀ ਹਾਲਾਤ, ਭੈਣ ਦੇ ਘਰੇ ਆਏ ਆ ਅਸੀਂ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਸ਼ਾਰਟ ਲੱਗੇ ਵੀ ਦਿਖਾਵਾਂਗੇ। ਅਹ ਭੈਣ ਦੇ ਜਿਹੜੇ ਅਹ ਜਿਹੜਾ ਘਰ ਹੈ ਉਹ ਅਹ ਛੱਤ ਹੈ ਜਿਹੜੀ ਕੱਚੀ ਹੈ। ਮੋਟੀਵੇਸ਼ਨ ਵੀਡੀਓ ਸਾਡਾ ਮਕਸਦ ਹੁੰਦਾ ਹੈ ਵੀ ਜਿਹੜਾ ਮਸ਼ਹੂਰ ਬੰਦਾ ਹੁੰਦਾ ਉਹਦੇ ਘਰ ਦੇ ਹਾਲਾਤ ਦਿਖਾਏ ਜਾਣ। ਸਾਡੇ ਨਾਲ ਸੁਖਪ੍ਰੀਤ ਭੈਣ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਭੈਣ?
ਹਾਂਜੀ, ਠੀਕ ਹੈ।
ਭੈਣੇ ਕੀ ਹਾਲਾਤ ਨੇ, ਅਹ ਕੀ ਜ਼ਿੰਦਗੀ ਕੀ ਹੈ ਅਹ ਅਸਲ ਦੇ ਵਿੱਚ? ਕਿਉਂਕਿ ਸੋਸ਼ਲ ਮੀਡੀਆ ਤੇ ਆਪਾਂ ਦੇਖੀਏ ਤੁਹਾਡੀਆਂ ਜਿਹੜੀਆਂ ਵੀਡੀਓ ਨੇ, ਪੋਡਕਾਸਟ ਲਾ ਲਓ, ਇੰਟਰਵਿਊਜ਼ ਲਾ ਲਓ, ਕਾਫੀ ਵਿਊਜ਼ ਹੁੰਦੇ ਆ।
ਹਮ। ਹਾਂਜੀ।
ਤੁਹਾਨੂੰ ਵੀ ਕਮਾਈ ਆਉਂਦੀ ਹੈ?
ਨਹੀਂ ਵੀਰ, ਸਾਨੂੰ ਕੁਛ ਨਹੀਂ ਹੁੰਦਾ। ਜਿਉਂ ਅਸੀਂ ਚ ਹੋ ਗਏ ਆ ਪੰਜ ਚਾਰ ਪੰਜ ਮਹੀਨੇ ਹੋ ਗਏ ਵੀਡੀਓ ਬਣਾਉਂਦੇ, ਸਾਨੂੰ ਰੁਪਈਆ ਨਹੀਂ ਅੱਜ ਤੱਕ ਆਇਆ ਗਾ।
ਅੱਛਾ।
ਹਾਂਜੀ, ਇੰਟਰਵਿਊ ਬਹੁਤ ਲੋਕੀ ਮਤਲਬ ਲੈ ਕੇ ਗਏ ਵੀਰ, ਪੋਡਕਾਸਟ ਬਹੁਤ ਕੀਤੇ ਆ, ਪਰ ਸਾਨੂੰ ਕੋਈ ਬੈਨੀਫਿਟ ਨਹੀਂ ਮਿਲਿਆ ਜੀ।
ਨਹੀਂ ਮਿਲਿਆ?
ਨਹੀਂ ਜੀ, ਨਹੀਂ।
ਕੀ ਕਹਾਣੀ ਕੀ ਹੈ ਤੁਹਾਡੀ ਜ਼ਿੰਦਗੀ ਦੀ, ਕਹਾਣੀ ਕੀ ਹੈ, ਕਿੱਥੋਂ?
ਫਿਰ-
ਕਿਉਂਕਿ ਇੱਕ ਹੁੰਦਾ ਨਾ ਅਹ, ਹੱਸਦਾ ਚਿਹਰਾ ਹੁੰਦਾ ਜਿਹੜਾ, ਉਸ ਦੇ ਪਿੱਛੇ ਦਰਦ ਬਹੁਤ ਹੁੰਦੇ ਆ।
ਵੀਰੇ ਕਹਾਣੀਆਂ ਤਾਂ ਮਤਲਬ ਵੀ ਬਹੁਤ ਜ਼ਿਆਦਾ ਹੀ ਹਾਲਾਤ ਮੈਂ ਤਾਂ ਪਿੱਛੇ ਤੋਂ ਮਾੜੇ ਦੇਖੇ ਆ ਆਪਦੇ ਬਚਪਨ ਤੋਂ ਹੀ ਲੈ ਕੇ।
ਹੂੰ
ਤੇ ਮਤਲਬ ਜਿਹੜੀਆਂ ਰੀਲਾਂ ਅੱਜ ਕੱਲ ਪਾਉਣੇ ਆ, ਇਹ ਕੁਛ ਗੱਲ ਹੋਰ ਹੁੰਦੀ ਹੈ ਵੀਰ, ਤੇ ਜਿਹੜੀ ਆਪਾਂ ਮਤਲਬ ਅਸਲੀਅਤ ਕਹਾਣੀ ਆ ਵੀ ਸੰਘਰਸ਼ ਕਰਨੇ, ਉਹ ਕਹਾਣੀ ਕੁਛ ਹੋਰ ਹੁੰਦੀ ਹੈ, ਦਿਖਾਵੇ ਚ ਕੁਛ ਹੋਰ ਹੁੰਦਾ ਤੇ ਰਹੱਸ ਵਿੱਚ ਕੁਛ ਹੋਰ ਹੁੰਦਾ।
ਜੀ ਹੂੰ। ਜੀ।
ਹਾਂਜੀ।
ਮੈਂ ਤਾਂ ਬਚਪਨ ਤੋਂ ਹੀ, ਮਤਲਬ ਮੇਰੇ ਗਿਆਰਾਂ ਸਾਲ ਦੀ ਸੀ ਜਦੋਂ ਮੇਰੇ ਡੈਡੀ ਦੀ ਡੈਥ ਹੋ ਗਈ। ਅਸੀਂ ਪੰਜ ਭੈਣਾਂ ਤੇ ਦੋ ਭਰਾ ਏ।
ਹੂੰ।
ਤੇ ਉਦੋਂ ਬਾਅਦ ਮਤਲਬ ਵੀ ਅ, ਜੇ ਸਾਡੇ ਡੈਡੀ ਦੀ ਡੈਥ ਹੋ ਗਈ, ਘਰੇ ਕੋਈ ਕੰਮ ਧੰਦਾ ਕਰਨ ਵਾਲਾ ਹੈ ਨਹੀਂ ਸੀਗੀਆਂ, ਛੋਟੀਆਂ ਵੱਡੀਆਂ ਸੀ ਮੇਰੀਆਂ ਭੈਣਾਂ।
ਜੀ।
ਮੇਰੀ ਮੰਮੀ ਨੇ ਸਾਰਿਆਂ ਨੂੰ ਕੰਮ ਤੇ ਲਾਤਾ। ਸਾਡੀ ਸਹੀ ਮੈਂ ਤੁਹਾਨੂੰ ਦੱਸਾਂ, ਮੈਂ ਤੀਜੀ ਚੌਥੀ ਕਲਾਸ ਚੋਂ ਮੇਰੀ ਮਾਂ ਨੇ ਹਟਾ ਲਿਆ ਸੀ ਸਾਨੂੰ ਕਿ ਵੀ ਪੜ੍ਹਾਈਆਂ ਤੁਸੀਂ ਛੱਡ ਦਿਓ, ਇੱਥੇ ਤੇ ਕੰਮ ਕਰੋ।
ਜੀ।
ਅਸੀਂ ਸੱਤਾਂ ਸੱਤਾਂ ਘਰਾਂ ਦਾ ਕੰਮ ਕਰਦੇ ਹਾਂ। ਅਸੀਂ ਕਿਸੇ ਦਾ ਕੂੜਾ ਸਿੱਟਣ ਜਾਣਾ, ਕਿਸੇ ਦੇ ਝਾੜੂ ਪੋਚੇ ਲਾਉਣੇ, ਕਿਸੇ ਦੇ ਮਤਲਬ ਵੀ ਕਹਿ ਲਓ ਕੁ- ਕੁੱਪੀਆਂ ਦਾ ਟਾਈਮ ਨੂੰ ਅਸੀਂ ਕੁੱਪੀਆਂ ਲਿਪਣ ਜਾਣਾ, ਛੱਤਾਂ ਤੇ ਅਸੀਂ ਮਿੱਟੀ ਲਾਉਣੀ, ਮਤਲਬ ਬਹੁਤ ਸੰਘਰਸ਼ ਕੀਤਾ।
ਹੂੰ।
ਬਚਪਨ ਕਹਿੰਦੇ ਨੇ ਨਾ ਵੀ ਬਚਪਨ ਵੀ ਵਧੀਆ ਲੰਘਦਾ, ਸਾਡਾ ਤਾਂ ਬਚਪਨ ਵੀ ਨਹੀਂ ਵਧੀਆ ਲੰਘਾ ਗਾ। ਤੇ ਮਤਲਬ ਜਦੋਂ ਮੈਂ ਅਠਾਰਾਂ ਅਠਾਰਾਂ ਉੱਨੀ ਸਾਲ ਦੀ ਹੋਈ ਤੇ ਮੇਰੀ ਮੈਰਿਜ ਕਰਤੀ ਘਰਦਿਆਂ ਨੇ। ਜਦੋਂ ਵਿਆਹ ਸਾਡਾ ਮੇਰਾ ਕਰਤਾ ਤੇ ਮੁੜ ਕੇ ਵੀਰ ਵੀ ਮੈਂ ਜਦੋਂ ਗ- ਕਹਿੰਦੇ ਹੁੰਦੇ ਆ ਵੀ ਧੀ ਨੂੰ ਤਾਂ ਇਹ ਹੁੰਦਾ ਵੀ ਚੱਲ ਜੇ ਪਿੱਛੋਂ ਨਹੀਂ ਨਾ ਪੇਕਿਆਂ ਤੋਂ ਨਹੀਂ ਸੁੱਖ ਵੀ ਅੱਗੋਂ ਸੁੱਖ ਹੁੰਦਾ।
ਜੀ। ਜੀ।
ਤੇ ਮੈਨੂੰ ਤਾਂ ਵੀਰ ਅੱਗੋਂ ਵੀ ਨਹੀਂ ਸੁੱਖ ਮਿਲਿਆ। ਜਦੋਂ ਮੈਂ ਆਈ ਤੇ ਮਤਲਬ ਮੇਰੇ ਸਹੁਰਾ ਪਰਿਵਾਰ ਆ ਜਿਹੜੇ, ਇਹ ਇੱਟਾਂ ਕੱਢਦੇ ਸੀ ਕੱਚੀਆਂ ਭੱਠੇ ਤੇ ਕੱਢਦੇ ਸੀ ਇੱਟਾਂ, ਕੱਚੀਆਂ ਕੱਢਦੇ ਹੁੰਦੇ ਸੀ।
ਭੱਠੇ ਤੇ। ਹੂੰ।
ਮੈਂ ਸੋਲਾਂ ਦਿਨ ਹੋਏ ਸੀ ਮੇਰੇ ਵਿਆਹ ਹੋਏ ਨੂੰ ਵੀ ਜਦੋਂ ਮਤਲਬ ਮੇਰੇ ਮਤਲਬ ਘਰ ਵਾਲੇ ਨੇ ਕਹਿਤਾ ਕਿ ਆਪਾਂ ਇੱਟਾਂ ਕੱਢਣ ਜਾਣਾ, ਤੇ ਮੈਂ ਕਿਹਾ ਵੀ ਸਾਨੂੰ, ਮੈਂ ਕਿਹਾ ਮੈਨੂੰ ਤਾਂ ਇੱਟਾਂ ਤਾਂ ਆਉਂਦੀਆਂ ਨਹੀਂ, ਵੀ ਅਸੀਂ ਪਿੰਡ ਵਿਚਲਾ ਹੀ ਕੰਮ ਸ਼ੁਰੂ ਤੋਂ ਕੀਤਾ, ਵੀ ਨਾ ਤਾਂ ਮੈਂ ਪੜ੍ਹੀ ਲਿਖੀ ਹਾਂ।
ਹੂੰ। ਹੂੰ।
ਤੇ ਮੁੜ ਕੇ ਮਤਲਬ ਵੀ ਕਹਿੰਦਾ ਚੱਲ ਸਿਖਾ ਲਾਂਗੇ। ਉਹਨਾਂ ਨੇ ਮੈਨੂੰ ਵੀਹਾਂ ਵੀਹਾਂ ਪੱਚੀਆਂ ਦਿਨਾਂ 'ਚ ਕੰਮ ਸਿਖਾ ਲਿਆ ਭੱਠੇ ਦਾ। ਮੇਰੇ ਚੂੜਾ ਪਾਇਆ ਹੁੰਦਾ ਸੀ ਤੇ ਮੈਂ ਇੱਟਾਂ ਕੱਢਦੀ ਸੀ। ਲੋਕਾਂ ਨੇ ਦੇਖਣਾ ਵੀ ਇੰਨਾ ਰੰਗ ਰੂਪ ਆ, ਇੰਨੀ ਸੋਹਣੀ ਆ, ਤੇ ਵੀ ਕੀ ਕਰਨ ਵੀ ਜਿੱਥੇ ਜਿੱਥੇ ਸਾਡੀ ਮਾਂ ਨੇ ਰਿਸ਼ਤਾ ਕਰਤਾ ਵੀ ਨਾ ਤਾਂ ਸਾਡੇ ਪੰਜਾਂ ਭੈਣਾਂ ਚੋਂ ਅੱਜ ਤਾਈਂ ਵੀ ਅਸੀਂ ਗਾਲ ਲਾਂਭਾ ਲਿਆ ਸੀ, ਸਾਨੂੰ ਵੀ ਨਗਰ ਨੇ ਵੀ ਸਾਨੂੰ ਤਾਂ ਵਿਆਹਿਆ ਪੇਕਿਆਂ ਤੋਂ।
ਜੀ।
ਹਾਂਜੀ। ਤੇ ਮਤਲਬ ਵੀ ਮੁੜ ਕੇ ਜਦੋਂ ਮੈਂ ਇੱਥੇ ਕੰਮ ਕੀਤਾ, ਮੈਂ ਇਹਨਾਂ ਨਾਲ ਪੰਜ ਸਾਲ ਲਗਾਤਾਰ ਕੰਮ ਕਰਾਇਆ ਤੇ ਬੱਚਾ ਨਾ ਹੋਇਆ, ਜਾਂ ਮੰਨ ਲਾ ਵੀ ਸੋਜ ਬਣ ਗਈ ਜਾਂ ਸੌ ਕੁਛ ਹੋ ਜਾਂਦਾ ਨਾ, ਤੇ ਬੱਚਾ ਨਹੀਂ ਸੀ ਹੋਇਆ। ਤੇ ਮੁੜ ਕੇ ਮੇਰੇ ਪੰਜਾਂ ਸਾਲਾਂ ਬਾਅਦ ਗੁੜੀਆ ਹੋਈ।
ਜੀ।
ਜਦੋਂ ਗੁੜੀਆ ਹੋਈ ਤੇ ਖਾਣ ਹੰਢਾਉਣ ਤਾਂ ਕਿਹੜਾ ਮੇਰੇ ਤਾਂ ਕਰਮਾਂ 'ਚ ਵੀ ਸ਼ੁਰੂ ਤੋਂ ਹੀ ਨਹੀਂ ਸੀਗਾ।
ਹੂੰ।
ਤੇ ਮੁੜ ਕੇ ਜੋ ਗੁੜੀਆ ਹੋਈ ਤੇ ਡਾਕਟਰ ਕਹਿੰਦੇ ਵੀ ਤੇਰੀ ਗੁੜੀਆ ਦੇ ਵੀ ਦਿਲ 'ਚ ਸੁਰਾਖ ਆ। ਤੇ ਉਦੋਂ ਤਾਂ ਵੀ ਮੈਂ ਇੰਨਾ ਕੁ ਸੀਗਾ ਵੀ ਬਹੁਤ, ਜਾਣੀ ਕਿ ਮੈਂ ਆਪਦਾ ਜਾਪਾ ਵੀ ਇੰਨਾ ਕੁ ਔਖਾ ਦੇਖਿਆ ਵੀ ਮੈਂ ਕੁਛ ਕਹਿ ਨਹੀਂ ਸਕਦੀ ਗੀ। ਮੈਂ ਆਪਦੀ ਗੁੜੀਆ ਨੂੰ ਮਤਲਬ ਲੈ ਕੇ ਜਾਣਾ ਸੀ, ਭੁੱਖੇ ਤਿਹਾਏ ਨੇ ਦੋਵਾਂ ਜੀਆਂ ਨੇ, ਲੋਕਾਂ ਤੋਂ ਦੋ ਸੌ ਫੜ ਲਿਆ, ਚਾਰ ਸੌ ਫੜ ਲਿਆ, ਐਂ ਫੜ ਫੜ ਕੇ ਗਰਾਂਗਾ ਕਰ ਕਰਕੇ ਤੇ ਮਤਲਬ ਵੀ ਲੈ ਕੇ ਜਾਣਾ। ਦੋ ਦੋ ਡਾਕਟਰਾਂ ਦੇ, ਤਿੰਨ ਤਿੰਨ ਡਾਕਟਰ ਅਸੀਂ ਬਦਲਦੇ ਨੇ। ਤੇ ਇੰਨੇ ਜਾਣੀ ਕਿ ਮੈਂ ਮਾੜੇ ਹਾਲਾਤ ਵੇਖੇ ਵੀ ਮੈਂ ਚਾਹ ਵੀ ਅਸੀਂ ਮਤਲਬ ਜਦੋਂ ਚਾਹ ਦਾ ਟਾਈਮ ਹੁੰਦਾ ਸੀ, ਜਦੋਂ ਕੋਈ ਪੈਸਾ ਨਾ ਹੋਣਾ, ਮੈਂ ਗੁਆਂਢੀਆਂ ਦੇ ਘਰੇ ਜਾ ਕੇ ਲੈ ਕੇ ਬਹਿ ਜਾਣਾ ਆਪਦੀ ਕੁੜੀ ਨੂੰ, ਤੇ ਉਹਨਾਂ ਨੇ ਸਾਨੂੰ ਚਾਹ ਦੇ ਦੇਣੀ ਪੀਣ ਵਾਸਤੇ। ਤੇ ਤਿੰਨ ਤਿੰਨ ਚਾਰ ਚਾਰ ਦਿਨ ਰੋਟੀ ਨਾ ਮਿਲਣੀ। ਫਿਰ ਮੈਂ ਸਾਡੇ ਸੂੜਾ ਪਿਆ ਸੀ, ਮੈਨੂੰ ਚੇਤਾ, ਮੈਂ ਸੂੜਾ ਛਾਣ ਕੇ ਤੇ ਇੰਨਾ ਆਟਾ ਵਿੱਚੋਂ ਸੂੜੇ ਦੇ ਨਿਕਲਿਆ ਤੇ ਮੈਂ ਆਪਦੀ ਗੁੜੀਆ ਨੂੰ ਰੋਟੀ ਲੈ ਕੇ ਦਿੱਤੀ ਇੱਕ। ਤੇ ਉਦੋਂ ਜਾਣੀ ਕਿ ਇੰਨੇ ਕੁ ਹਾਲਾਤ ਵੀ ਮੈਂ ਮਾੜੇ ਵੇਖੇ ਆ ਵੀ ਮੈਂ ਦਸ ਦਸ ਦਿਨ ਰੋਟੀ ਤੋਂ ਤਰਸਦੇ ਹੁੰਦੇ ਸੀ ਮੈਂ।
ਕੋਈ ਗੱਲ ਨਹੀਂ ਭੈਣ, ਅ, ਭਾਵੁਕ ਹੋ ਅ, ਵੀਰੇ, ਹੁੰਦਾ ਹੀ ਹੈ ਹਰ ਇੱਕ ਦੀ ਹਨਾ ਜ਼ਿੰਦਗੀ ਜੇ ਆਪਾਂ ਕਹਿ ਲਈਏ ਸੰਘਰਸ਼ ਹੁੰਦਾ ਹੈ। ਅ, ਹੁਣ ਦੀ ਘੜੀ ਭੈਣੇ ਕਿਵੇਂ ਹੈ, ਹਾਲਾਤ ਕਿਵੇਂ ਨੇ ਹੁਣ ਦੀ ਘੜੀ?
ਵੀਰੇ ਹਾਲਾਤ ਉਹੀ ਆ, ਕੋਈ ਬਦਲੇ ਨਹੀਂ। ਚਲ ਇੰਨਾ ਹੈ ਵੀ ਆਪਾਂ ਕਹਿ ਦਈਏ ਵੀ ਚਲੋ ਬਿਮਾਰੀਆਂ ਤੋਂ ਥੋੜਾ ਜਿਹਾ ਛੁਟਕਾਰਾ ਮਿਲ ਗਿਆ। ਹਾਲਾਤ ਉਹੀ ਆ ਵੀ ਬਸ ਉਹੀ ਕਰਨੀ ਉਹੀ ਖਾਣੀ। ਕਿਸੇ ਵੀ ਆ ਵੀਡੀਓ 'ਚ ਜ਼ਰੂਰ ਵਿਊ ਆਉਂਦੇ, ਬ- ਮਤਲਬ ਵੀਡੀਓ ਤਾਂ ਪਾਉਣੀ ਐ ਲੱਗੇ ਸੀ ਮੈਨੂੰ, ਐ ਸੀ ਵੀ ਚੱਲ ਇਹਨੂੰ ਵੀ ਹੈਲਪ ਮਿਲੂ, ਮੈਨੂੰ ਵੀ ਹੈਲਪ ਮਿਲੂ, ਤੇ ਸਾਨੂੰ ਕਿਸੇ ਨੇ ਕੋਈ ਰਾਹ ਨਹੀਂ ਪਾਇਆ ਗਾ, ਬਸ ਵੀਡੀਓ ਬਣਾ ਦੇ ਦੀਆਂ, ਪਾ ਦੇਈ ਦੀਆਂ, ਤੇ ਕੋਈ ਹੈ ਨਹੀਂ ਬੈਨੀਫਿਟ ਵੀ। ਮੈਂ ਤਾਂ ਕਈ ਕਹਿ ਦਿੰਦੇ ਸੋਸ਼ਲ ਮੀਡੀਆ ਤੇ ਲੋਕੀ ਐ ਹੋ ਗਏ, ਲੋਕੀ ਜਿਉਂ ਹੋ ਗਏ, ਮੈਂ ਤਾਂ ਆਂਦੀ ਨਹੀਂ ਗੀ, ਕਿਉਂਕਿ ਜਦੋਂ ਨਾ ਤਾਂ ਸਾਨੂੰ ਇਹਦੇ ਬਾਰੇ ਨੌਲੇਜ ਆ ਪੂਰੀ ਤੇ ਨਾ ਹੀ ਮਤਲਬ ਵੀ ਕੋਈ ਇੱਕ ਰੁਪਈਏ ਦਾ ਬੈਨੀਫਿਟ ਵੀ ਨਹੀਂ ਮਿਲਿਆ ਸਾਨੂੰ ਅੱਜ ਤਾਈਂ।
ਹੂੰ
ਹਾਲਾਤ ਉਹੀ ਆ ਘਰ ਦੇ ਸਾਡੇ ਅੱਜ ਵੀ। ਵੀ ਚੱਲ ਇੰਨਾ ਕੁ ਵੀ ਗੁੜੀਆ ਵੱਲੋਂ ਥੋੜਾ ਜਿਹਾ ਮੈਨੂੰ ਛੁਟਕਾਰਾ ਮਿਲ ਗਿਆ ਵੀ ਹੁਣ ਗਿਆਰਾਂ ਸਾਲ ਦੀ ਹੋ ਗਈ ਆ, ਤੇ ਵੀ ਅਹ, ਅਹ, ਜਿਹੜਾ ਮਤਲਬ ਦਿਲ 'ਚ ਸੁਰਾਖ ਸੀ ਵੀ ਉਹ ਬੰਦ ਹੋ ਗਏ, ਠੀਕ ਹੋ ਗਏ। ਤੇ ਪਰ ਲੈਣੇ ਦੇਣੇ ਮੇਰੇ ਸਿਰ ਤੇ ਅੱਜ ਵੀ ਬਹੁਤ ਆ। ਮੇਰੇ ਘਰ ਵਾਲਾ ਅੱਜ ਵੀ ਤਿੰਨ ਵਜੇ ਦਾ ਉੱਠ ਕੇ ਗਿਆ ਹੈ ਭੱਠੇ ਤੇ, ਹੁਣ ਪੱਕੀਆਂ ਇੱਟਾਂ ਕੱਢਦੇ ਆ। ਬੱਚਾ ਕ- ਪੜ੍ਹਦੇ ਕਰਕੇ ਵੀ ਮੈਨੂੰ ਔਖਾ ਹੋ ਗਿਆ ਜਵਾਕਾਂ ਨਾਲ ਵੀ ਜਾਣਾ ਭੱਠੇ ਤੇ।
ਹੂੰ
ਤੇ ਮਤਲਬ ਲੋਕੀ ਸੌਂਦੇ ਹੁੰਦੇ ਸੀ ਤੇ ਅਸੀਂ ਇੱਟਾਂ ਕੱਢਦੇ ਹੁੰਦੇ ਸੀ।
ਹੂੰ
ਮੈਂ ਹਾਂ ਮੈਂ ਤਾਂ ਜ਼ਿੰਦਗੀ ਸੋਚਿਆ ਵੀ ਮੈਂ ਖਾਧਾ ਹੰਢਾਇਆ ਨਹੀਂ ਜਮਾਂ, ਵੀ ਜਿਹੜੇ ਉਹ ਪਲ ਮੈਂ ਸੌਖੇ ਵੇਖ ਲਿਆ ਵੀ ਜਿਹੜੇ ਮਤਲਬ ਆਪਦੀ ਮਾਂ ਦੀ ਗੋਦੀ 'ਚ।
ਹੂੰ ਕੋਈ ਗੱਲ ਨਹੀਂ ਵੀਰੇ, ਅ, ਸਮਾਂ ਸਮਾਂ ਹਰ ਇੱਕ ਬੰਦੇ ਦਾ ਆਉਂਦਾ ਹਨਾ, ਅ, ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਮਿਹਨਤ ਨੂੰ ਫਲ ਜ਼ਰੂਰ ਲੱਗਦਾ।
ਮੇਰੇ ਹਾਂਜੀ, ਮੇਰੀ ਹੁਣ ਪੈਂਤੀ ਸਾਲ ਦੀ ਏਜ ਹੋ ਗਈ ਹੈ ਨਾ, ਮੈਨੂੰ ਤਾਂ ਲੱਗਦਾ ਨਹੀਂ ਵੀ ਬਈ ਅੱਗੇ ਸਮਾਂ ਚੰਗਾ ਹੋਊਗਾ। ਮੈਨੂੰ ਤਾਂ ਕਦੇ ਕਦੇ ਐਂ ਹੋ ਜਾਂਦਾ ਹੁੰਦਾ ਵੀ ਹੈ ਨੀ ਗਾ ਦੁਨੀਆਂ ਤੇ ਕੁਛ ਵੀ, ਵੀ ਜਦੋਂ ਬੰਦੇ ਨੇ ਜਿਵੇਂ ਆਇਆ ਹਨਾ, ਉਹਨੇ ਕੋਈ ਖਾ ਹੰਢਾ ਕੇ ਨਹੀਂ ਵੇਖ ਲੈਣਾ ਵੀ ਜਿਉਂ ਆਏ ਆ ਤੇ ਬਸ ਸੰਘਰਸ਼ ਤੇ ਤਾਂ ਆਏ।